ਕੋਈ ਨਹੀਂ ਮੈਂ ਲੋਕਾਂ ਦਾ ਕੰਮ ਘੁੰਮ ਕਰਦੀ ਹਾਂ ਜਦੋਂ ਆੜ ਕੇ ਵੇਖਿਆ ਫਿਰ ਬੇਟਾ ਘਰ ਰਹਿੰਦੀ ਨਾ ਹਲ ਕੋਈ ਸਾਨੂੰ ਨਹੀਂ ਪਤਾ ਲੜਾਈ ਝਗੜਾ ਮੇਰਾ ਬੱਚਾ ਬਾਹਰ ਨਹੀਂ ਨਿਕਲਦਾ ਬਸ ਇੰਨਾ ਪਤਾ ਵੀ ਕਿਸ ਦੀ ਸਹੈ ਨਾਲ ਗਿਆ ਮੇਰਾ ਬੱਚਾ ਅੱਜ ਦਾ ਬਾਹਰ ਕਦੀ ਨਹੀਂ ਨਿਕਲਿਆ ਮੇਰਾ ਬੱਚਾ ਮੈਂ ਇਹ ਕਰਦੇ ਆ ਮੇਰਾ ਬੇਟਾ ਪੇਣੀ ਚੋੜੀ ਜਪਾਦਾ ਮੈਨੂੰ ਕੌਣ ਸਹੀ ਰਹਿ ਜਾਏਗਾ ਸਾਹਿਲ ਮੇਰੇ ਬੇਟੇ ਦਾ ਨਾਮ ਤੜਕਿਨਾ ਮੇਰਾ ਨਾਮ ਪੂਜਾ ਕਿੱਥੋਂ ਦੇ ਰਾਂ ਵਾਲੇ ਛੋਟੇ ਦੋਹਤ ਕੀ ਗੱਲਬਾਤ ਹੋਈ ਹੈ ਕੋਈ ਨਹੀਂ ਮੈਂ ਲੋਕਾਂ ਦਾ ਕੰਮਕੁਮ ਕਰਦੀ ਹਾਂ ਜਦੋਂ ਆਣ ਕੇ ਵੇਖਿਆ ਫਿਰ ਬੇਟਾ ਘਰ ਰਹਿੰਦੀ ਕਿੰਨੀ ਉਮਰ ਉਹਦੀ 16 ਸਾਲ ਹੈ ਕਿਹੜੀ ਕਲਾਸ ਪੜਦਾ ਸੀ 10ਵੀਂ ਚ ਕਿਥੇ ਗਿਆ ਦਾ ਸੀ ਮੁੰਡਾ ਤਰਲੇ ਸਕੂਲੀ ਹੈ ਬਾਰੀ ਨਹੀਂ ਹੈ ਅੱਜ ਬਾਰੀ ਨਹੀਂ ਦੇਣ ਕਰ ਰਹੀ ਸੀ ਆਹ ਆਣ ਕੁਆਲਟੀ ਦੇ ਪਤਾ ਕੀਤਾ ਉਹਦੇ ਦੋਸਤ ਸਾਰੇ ਦੋਸਤਾਂ ਸਾਰੇ ਰਿਸ਼ਤੇਦਾਰਾਂ ਨੂੰ ਵੀ ਪਤਾ ਕੀਤਾ ਕਿਤੇ ਲਈ ਹੈਗਾ ਮੇਰਾ ਬੰਦਲਾ ਬੁਰਾ ਫੰਦੇ ਦਾ ਅਤਬਾਰ ਦਾ ਦੋਸਤੋਂ ਬਾਅਦ ਇਹੀ ਫਿਰ ਪੁਲਿਸ ਕਰਕੇ ਦੀ ਹਾਂ ਪੁਲਿਸ ਕੈਦਰ ਰਿਪੋਰਟ ਲਖਾਈ ਦੀ ਆ ਤੇ ਤੁਹਾਨੂੰ ਲੱਗਦਾ ਕਿ ਗਿਆ ਗਿਆ ਜਾਂ ਕਿਹਨੂੰ ਨਾ ਨੂੰ ਕੋਈ ਅਸ ਨਹੀਂ ਪਤਾ ਲੜਾਈ ਝਗੜਾ ਮੇਰਾ ਬੱਚਾ ਬਾਹਰ ਨਹੀਂ ਨਿਕਲਦਾ ਬਸ ਇਨਾ ਪਤਾ ਵੀ ਕਿਸ ਦੀ ਸਹ ਨਾਲ ਗਿਆ ਮੇਰਾ ਬੱਚਾ ਅਦਾ ਬਾਹਰ ਕਦੀ ਨਹੀਂ ਨਿਕਲਿਆ ਮੇਰਾ ਬੱਚਾ ਪੜਨ ਵਾਲਾ ਮੇਰਾ ਕੱਲਾ ਕੱਲਾ ਬੱਚਾ ਇੱਕ ਬੇਟੀ ਮੇਰੀ ਛੋਟੀ ਤਕੀ ਮੰ ਕਰ ਤੇ ਕੁਲੀ ਫੋਨ ਇਹ ਕਰਦੇ ਆ ਮੇਰਾ ਬੇਟਾ ਪੇਨੀ ਝੋਲੀ ਜਪਾਦਾ ਮੈਨੂੰ ਕੌਣ ਸਿਲੀਦਾ ਇਹ ਸਾਡੇ ਪਿੰਡ ਦਾ ਮੁੰਡਾ ਇੱਕ ਸਾਹਿਲ ਜੀ ਕੋਈ 16 17 ਸਾਲ ਦਾ ਹੈ ਸਾਡੇ ਛੋਟੇ ਦੋਲਤਪੁਰ ਤੋਂ ਆ ਉਹ ਐਤਵਾਰ ਘਰੋਂ ਆਪਣੇ ਗਿਆ ਸਵੇਰੇ ਕੋਈ 10 11 ਵਜੇ 10 11 ਵਜੇ ਗਿਆ ਇਹਦੀ ਮਦਦ ਦਾ ਮੈਨੂੰ ਫੋਨ ਆਇਆ ਕਿ ਭਾਜੀ ਸਵੇਰ ਦਾ ਬੱਚਾ ਡਾ ਲੱਭ ਨਹੀਂ ਰਿਹਾ ਅਸੀਂ ਇਹਨਾਂ ਨੂੰ ਕਿਹਾ ਕਿ ਚਲੋ ਆਪਣੇ ਰਿਸ਼ਤੇਦਾਰਾਂ ਕੋ ਸਾਰੇ ਭੈਣ ਭਰਾਵਾਂ ਕੋ ਜਿੱਥੇ ਦਾ ਫਰੈਂਡ ਸਰਕਲ ਆ ਸਾਰੇ ਪਤਾ ਕਰੋ ਉਹ ਦਿਨ ਹੈ ਵੀ ਛੁੱਟੀ ਸੀਗੀ ਉਹ ਮੁੰਡਾ ਵੀ ਸ਼ਰੀਫ ਹੈ ਵਿਚਾਰਾ ਰਹਿੰਦਾ ਤੇ ਘਰੇ ਹੀ ਆਪਣੇ ਸਕੂਲ ਜਾਂਦਾ ਤੇ ਆਪਣੇ ਘਰ ਹੀ ਰਹਿੰਦਾ ਮਾਪਿਓ ਵਿਚਾਰੇ ਦਿਹਾੜੀ ਟੱਪਾ ਕਰਦੇ ਆ ਗਰੀ ਪਰਿਵਾਰ ਆ ਉਹ ਬੱਚਾ 24 ਘੰਟੇ ਬਾਅਦ ਅਸੀਂ ਵੇਟ ਕਰਦੇ ਰਹੇ ਫਿਰ ਹਾਰ ਕੇ ਆਪਾਂ ਥਾਣੇ ਦਰਖਾਸਤ ਵੀ ਦਿੱਤੀ ਐਸਐਚਓ ਸਾਹਮਣੇ ਉਹਨਾਂ ਦੀ ਐਫਆਈਆਰ ਵੀ ਕਿਉਂਕਿ ਨਵਾਲੇ ਦੇ ਬੱਚਾ ਸੀਗਾ ਐਫਆਈਆਰ ਵੀ ਲਾਂਚ ਕਰਤੀ ਹੋਈ ਹੈ ਫਿਰ ਮੋਬਾਈਲ ਉਹਦੇ ਕੋਲ ਕੋਈ ਨਹੀਂ ਸੀਗਾ ਮੋਬਾਈਲ ਉਹ ਆਪਣੇ ਮਦਰ ਫਾਦਰ ਦਾ ਜਿਹੜਾ ਘਰ ਫੋਨ ਆ ਉਹ ਹੀ ਯੂਜ਼ ਕਰਦਾ ਸੀਗਾ ਉਹ ਵੀ ਹੁਣ ਥੋੜਾ ਜਿਆਦਾ ਦੱਸਿਆ ਇਹਦੇ ਮਦਰ ਫਾਦਰ ਨੇ ਕਿ ਹਾਂ ਵੀ ਉਸ ਦਿਨ ਫੋਨ ਤੇ ਕਿਸੇ ਨਾਲ ਗੱਲ ਕਰਦਾ ਸੀਗਾ ਬਟ ਉਹਨੇ ਚੈਟਿੰਗ ਡਿਲੀਟ ਕਰਤੀ ਹੋਈ ਹੈ ਉਹੀ ਨੰਬਰ ਦਿੱਤੇ ਹੋਏ ਆ ਸਾਬ ਨੂੰ ਹੁਣ ਐਸਐਚਓ ਸਾਹਿਬ ਨੇ ਨੋਸ਼ਵਸ਼ਨ ਦਵਾਇਆ ਕਿ ਇਹਦੀਆਂ ਕੋਲ ਡੀਟੇਲਸ ਕੋਈ ਕੱਢ ਕੇ ਉਹਦਾ ਪਤਾ ਕਰਨੇ ਆ ਕਿ ਕਿਹਦੇ ਨਾਲ ਕੋਈ ਟਾਈਪ ਹੈ ਪਰ ਬੱਚਾ ਵੈਸੇ ਉਹ じゃ ਹੈ ਨਹੀਂ ਸਾਡੇ ਪਿੰਡ ਦੇ ਵਿੱਚ ਜਿੱਦਾਂ ਆਪਾਂ ਕਦੀ ਸੁਣਿਆ ਨਹੀਂ ਉਸ ਬਾਰੇ ਆਪਣੇ ਸਕੂਲ ਜਾਂਦਾ ਸਕੂਲੇ ਵੀ ਮੈਂ ਪਤਾ ਕੀਤਾ ਉੱਥੇ ਵੀ ਉਹਦਾ ਕੋਈ ਉਹ じゃ ਸਰਕਲ ਜਾਂ ਕੋਈ ਉਹ じゃ ਨੈਟਵਰਕ ਹੈ ਨਹੀਂ ਕਿ ਬੱਚਾ ਆਪਾਂ ਕਹੀਏ ਕਿ ਕੋਈ ਨਸ਼ੇ ਵਾਲਾ ਹੈ ਜਾਂ ਕੋਈ ਉਹ じゃ ਹੈ ਉਦਾਂ ਦੇ ਰੋਤੇ ਕੋਈ ਪਰੇਸ਼ਾਨੀ ਨਹੀਂ ਕੋਈ ਉਹ ਜੀ ਉਹ ਜੀ ਕੋਈ ਗੱਲ ਨਹੀਂ ਐਸੇ ਬੱਚੇ ਦੀ ਐਵੇਂ ਛੋਟਾ ਜਿਹਾ ਬੱਚਾ ਜਿਆਦਾ ਵੀ ਨਹੀਂ ਕੀ ਮੰਗ ਕਰਦ ਨੂੰ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਨੇ ਆ ਕਿ ਗਰੀਬ ਪਰਿਵਾਰ ਆ ਮਾਂ ਉਹਦੀ ਵਿਚਾਰੀ ਦਾ ਰੋ ਰੋ ਉਦਾਂ ਦਾ ਬੁਰਾ ਹਾਲ ਆ ਮੈਂ ਵੀ 2 ਦਿਨ ਇੱਥੇ ਨਹੀਂ ਸੀਗਾ ਪਠਾਨਕੋਟ ਦੇ ਬਾਹਰ ਸੀਗਾ ਵਿਚਾਰੇ ਉਦੋਂ ਦੇ ਫੋਨ ਕਰ ਕਰ ਇੰਨੇ ਅਪਸੈਟ ਨੇ ਤੁਸੀਂ ਵੇਖ ਹੀ ਦਿਓ ਰੋ ਰੋ ਕੇ ਵਿਚਾਰਾਂ ਦਾ ਬੁਰਾ ਹਾਲ ਆ ਅਸੀਂ ਇਹੀ ਮੰਗ ਕਰਨੇ ਆ ਕਿ ਚਲੋ ਬੱਚਿਆ ਗਰੀਬ ਦਾ ਬੱਚਾ ਲੱਭ ਜੇ ਕਿਤੇ ਤੇ ਇਹਨਾਂ ਉਹਨਾਂ ਨੂੰ ਮਿਲ ਜੇ ਹੋਰ ਇਹਨੂੰ ਇਸ ਤੋਂ ਬਾਅਦ ਪਰਿਵਾਰ ਨੂੰ ਕੀ ਚਾਹੀਦਾ ਜੀ ਜੀ ਤਿੰਨਾਂ ਬੱਚਿਆਂ ਤੇ ਇਸ ਤਰ੍ਹਾਂ ਦੇ ਜਿਹੜੇ ਇਹਨਾਂ ਚੋਂ ਇੱਕ ਬੱਚੇ ਦੀ ਤੇ ਆਪਣੀ ਕੋਈ ਸ਼ਿਕਾਇਤ ਸੀਗੀ ਉਹ ਨਹਾਣ ਗਿਆ ਆਪਣਾ ਫਰੈਂਡਸ ਨਾਲ ਤੇ ਬਾਅਦ ਚ ਉਹ ਜਿਹੜੀ ਆਪਣੀ ਛੋਟੀ ਨਹਿਰ ਹੈ ਤੇ ਸੀ ਨਹਾ ਰਿਹਾ ਸੀ ਤੇ ਬਾਅਦ ਚ ਉਹ ਮਿਸਿੰਗ ਹੈ ਤੇ ਉਹਦੇ ਬਾਅਦ ਆਪਾਂ ਐਨਡੀਆਰਐਫ ਕੋਲ ਸਰਚ ਵੀ ਕਰਾਈ ਸੀ ਤੇ ਉਹ ਉਹਦੀ ਬਾਡੀ ਨਹੀਂ ਮਿਲੀ ਆਪਾਂ ਨੂੰ ਤੇ ਫਿਰ ਪ੍ਰਵਾਹ ਵਾਲਾ ਨੂੰ ਇਸ ਤਰ੍ਹਾਂ ਲੱਗਦਾ ਕਿ ਸ਼ਾਇਦ ਕਿਤੇ ਹੋਰ ਚਲਾ ਗਿਆ ਹੋ ਫਿਰ ਵੀ ਆਪਾਂ ਚੈੱਕ ਕਰ ਰਹੇ ਹਾਂ ਬਟ ਉਹਦੇ ਨਾਲ ਦੇ ਜਿਹੜੇ ਫਰੈਂਡਸ ਆ ਉਹਨਾਂ ਨੇ ਇਹੀ ਦੱਸਿਆ ਸੀ ਜਿਹੜੇ ਨਾਲ ਨਹਾਣ ਗਏ ਸੀ ਕਿ ਸਾਡਾ ਨਾਮ ਉਸ ਜਗ੍ਹਾ ਤੇ ਉਹ ਨਹਾ ਰਿਹਾ ਸੀ ਇੱਕ ਬੱਚਾ ਜਿਹੜਾ ਇਹਨਾਂ ਚੋਂ ਜਿਹੜਾ ਉਹ ਵਾਪਸ ਆ ਗਿਆ ਉਹ ਮਤਲਬ ਜਿੰਨੂ ਕਹਿੰਦੇ ਆ ਕਿ ਵੀ ਆਪਣੀ ਅਣਗਹਿਲੀ ਕਰਨ ਕਿਤੇ ਚਲਾ ਗਿਆ ਸੀ ਰਿਸ਼ਤੇਦਾਰਾਂ ਕੋਲ ਬਾਅਦ ਚੋਂ ਵਾਪਸ ਆ ਗਿਆ ਲੜਕਾ ਤੇ ਇੱਕ ਲੜਕਾ ਜਿਹੜਾ ਹੁਣ ਮਿਸਿੰਗ ਹੈ ਉਹਦਾ ਜਿਹੜਾ ਆਪਾਂ ਚੈੱਕ ਕਰ ਰਹੇ ਤੇ ਬਾਕੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਈ ਵਾਰੀ ਦੇਖੋ ਯੰਗ ਬੱਚੇ ਚਲੇ ਵੀ ਜਾਂਦੇ ਆ ਪੇਰੈਂਟਸ ਨੂੰ ਬਗੈਰ ਦੱਸ ਕੇ ਕਈ ਵਾਰੀ ਕੋਈ ਐਗਜ਼ਾਮ ਦਾ ਪ੍ਰੈਸ਼ਰ ਹੁੰਦਾ ਜਾਂ ਅਦਰਵਾਇਜ਼ ਪ੍ਰੈਸ਼ਰ ਹੁੰਦਾ ਕਿਉਂਕਿ ਤਿੰਨਾਂ ਚੋਂ ਜਿਹੜੇ ਦੋ ਤੇ ਤੁਹਾਨੂੰ ਮੈਂ ਐਕਸਪਲੇਨ ਕਰ ਹੀ ਦਿੱਤਾ ਉਹਨਾਂ ਦਾ ਕਿ ਇੱਕ ਤੇ ਆ ਹੀ ਗਿਆ ਤੇ ਇੱਕ ਜਿਹੜਾ ਉੱਥੇ ਨਾਹ ਗਿਆ ਸੀ ਤੇ ਬੱਚੇ ਜਿਹੜੇ ਨਾਲ ਦੇ ਸੀ ਉਹਦੇ ਕਹਿਣ ਅਨੁਸਾਰ ਕਿ ਉੱਥੇ ਡੁੱਬ ਗਿਆ ਫਿਰ ਵੀ ਆਪਾਂ ਐਨਡੀਆਰਐਫ ਤੋਂ ਚੈੱਕ ਕਰਾਇਆ ਸਭ ਕੁਝ ਕਰਾਇਆ ਨਾਇਰ ਦੀ ਗਾਇਰ ਗਹਿਨ ਚੈਕਿੰਗ ਵੀ ਕੀਤੀ ਸੀ ਉਸ ਤੋਂ ਇਲਾਵਾ ਵੀ ਆਪਾਂ ਹੋਰ ਵੀ ਆਪਾਂ ਇਹਨੂੰ ਦੇਖ ਰਹੇ ਹਾਂ ਮਤਲਬ ਪੈਥੇ ਨਹੀਂ ਰੋਕੇ ਆ ਦੀ ਸਰਚ ਨੂੰ ਹਰ ਇੱਕ ਐਂਗਲ ਦਾ ਸਟੱਡੀ ਕਰ ਰਹੇ ਹਾਂ ਤੇ ਜਿਹੜਾ ਇੱਕ ਬੱਚਾ ਤੁਸੀਂ ਕਹਿ ਰਹੇ ਹੋ ਮਿਸਿੰਗ ਉਹਦੀ ਆਪਾਂ ਕਰ ਰਹੇ ਆ ਭਾਲ ਉਹਦਾ ਆਪਾਂ ਜਿੰਦੀ ਉਹ ਵੈਰੀਫਾਈ ਕਰਕੇ ਉਹਦਾ ਲੱਭ ਲਾਂਗੇ ਕੋਈ ਇਸ ਤਰ੍ਹਾਂ ਇੱਕ ਕੰਮ ਨਹੀਂ ਦਾ ਰੋਕੇ ਕੋਈ ਇੱਕ ਆਪਾਂ ਐਫ ਆਈ ਆਰ ਦਰਜ ਕੀਤੀ ਹੈ 346 ਦੀ ਮਿਸਿੰਗ ਦੀ ਡਿਵੀਜ਼ਨ ਨੰਬਰ 1 ਥਾਣੇ 'ਚ ਤੇ ਉਹਦੇ ਆਪਾਂ ਅੱਗੇ ਭਾਲ ਕਰ ਰਹੇ ਹਾਂ ਤੇ ਹੋਪਫੁਲੀ ਇਹ ਬੱਚੇ ਜਿਹੜਾ ਇੱਕ ਮਿਸਿੰਗ ਹੈ ਜਲਦੀ ਮਿਲ ਜਾਊਗਾ ਪੇਰੈਂਟਸ ਨੂੰ ਬੜੀ ਚਿੰਤਾ ਹੋ ਰਹੀ ਹੈ ਪੇਰੈਂਟਸ ਨੂੰ ਦੇਖੋ ਆਪਾਂ ਇਹ ਕਹਿਣਾ ਚਾਹੁੰਦੇ ਆ ਕਿ ਉਹ ਘਬਰਾ ਨਾ ਕਿਉਂਕਿ ਇੱਕ ਬੱਚਾ ਤੁਹਾਡੇ ਸਾਹਮਣੇ ਹੀ ਵਾਪਸ ਆ ਗਿਆ ਤੇ ਜਿਹੜਾ ਦੂਸਰਾ ਬੱਚਾ ਤੁਹਾਨੂੰ ਮੈਂ ਦੱਸਦਾ ਕਿ ਜਿਹੜਾ ਨਹਿਰ ਕੋਲ ਇਨਸੀਡੈਂਟ ਸੀ ਤੇ ਤੀਸਰਾ ਜਿਹੜਾ ਉਹਨੂੰ ਆਪਾਂ ਲਾਬਰੇਟਰੀ ਤੇ ਉਹ ਹੋਪਫੁਲੀ ਜਲਦੀ ਆਪਣੇ ਕੋਲ ਆ ਜਾਊਗਾ ਤੇ ਪੇਰੈਂਟਸ ਬਿਲਕੁਲ ਚਿੰਤਾ ਨਾ ਕਰਨ ਪੁਲਿਸ ਨੂੰ ਦੇ ਨਾਲ ਤੇ ਆਪਾਂ ਅੱਗੇ ਵੀ ਕਾਫੀ ਮਿਸਿੰਗ ਜਿਹੜੇ ਪਰਸਨ ਹੋ ਜਾਂਦੇ ਹਨ ਉਹਨਾਂ ਨੂੰ ਲੱਭਿਆ ਤੇ ਇਥੇ ਘਬਰਾਉਣ ਵਾਲੀ ਕੋਈ ਗੱਲ ਨਹੀਂ ਪੁਲਿਸ ਨੂੰ ਦੇ ਨਾਲ ਸ਼ਾਇਦ ਬਾਕੀ ਪੇਰਾਂ ਤੋਂ ਕੋਈ ਮੈਸੇਜ ਨਹੀਂ। ਜੀ ਮੈਂ ਮੈਸੇਜ ਮੈਸੇਜ ਦਊਂਗਾ ਕਿ ਬੱਚਿਆਂ ਦੇ ਥੋੜਾ ਜਿਹਾ ਸੁਪਰਵੀਜ਼ਨ ਰੱਖਣ। ਕਈ ਵਾਰ ਬੱਚੇ ਕੋਈ ਪ੍ਰੈਸ਼ਰ ਲੈ ਲੈਂਦੇ ਆ, ਕਈ ਵਾਰ ਕੋਈ ਮਾੜੀ ਸੰਗਤ 'ਚ ਵੀ ਪੈ ਜਾਂਦੇ ਆ। ਨਸ਼ਿਆਂ ਤੇ ਵੀ ਲੱਗ ਜਾਂਦੇ ਆ। ਇਹ ਸਾਰੀ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਜਿਹੜਾ ਪੇਰੈਂਟਸ ਤੋਂ ਥੋੜਾ ਦੂਰ ਕਰ ਦਿੰਦੀ ਐ ਤੇ ਉਹਦੇ ਬਾਅਦ ਫਿਰ ਕਈ ਵਾਰ ਉਹ ਇਸ ਤਰ੍ਹਾਂ ਦੇ ਗਲਤ ਸਟੈਪ ਚੱਕ ਲੈਂਦੇ ਆ ਕਿ ਘਰੋਂ ਚੱਲ ਜਾਂਦੇ ਆ ਜਾਂ ਕੁਝ ਹੋਰ ਗਲਤ ਹਰਕਤ ਕਰ ਬੈਠਦੇ ਆ ਤੇ ਥੋੜਾ ਜਿਹਾ ਸੁਪਰਵੀਜ਼ਨ ਰੱਖਣ ਤੇ ਬੱਚਿਆਂ ਨੂੰ